ਦਨ ਬਚਾਓ ਰੈਲੀ ਪੂਰੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਸੰਵਿਧਾਨ ਦੇ ਬਾਰੇ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਕੱਲ ਨਾ ਕੱਲ ਕੇ ਸਾਡੇ ਸੰਵਿਧਾਨ ਦੀ ਨਿਰਮਾਣ ਹੋਇਆ ਉਹਦੀ ਲੜਾਈ ਲੜ ਰਹੇ ਇਹ ਜਿੰਮੀ ਚੌਂ ਨੂੰ ਕਿਸ ਤਰ੍ਹਾਂ ਲੁਧਿਆਣਾ ਕਿੰਨੀ ਚੌਂ ਦਾ ਲਾਗ ਕਾਂਗਰਸ ਪਾਰਟੀ ਜਿੰਮੀ ਚੌਂ ਜਿੱਤੇਗੀ ਵੱਡੇ ਫਰਕ ਰਾਜਾ ਸਾਹਿਬ ਇੱਕ ਪਾਸੇ ਸਰਕਾਰ ਦੀ ਰੈਲੀ ਅੱਜ ਮੁੱਖ ਮੰਤਰੀ ਆਏ ਕੁਰਸੀਆਂ ਖਾਲੀ ਨਜ਼ਰ ਆਈਆਂ ਤੀ ਤਾਂ ਬਦਲੇ ਇੱਕ ਪਾਸੇ ਅਜੇ ਤਾਂ ਕੁਰਸੀਆਂ ਖਾਲੀ ਨਜ਼ਰ ਆਈਆਂ ਹਜੇ ਤਾਂ ਤੁਸੀਂ ਹਾਲਾਤ ਵੇਖਿਓ ਅੱਗੇ ਹਜੇ ਤੱਕ ਟ੍ਰੇਲਰ ਹਜੇ ਟ੍ਰੇਲਰ ਆ 2 ਸਾਲਾਂ ਨੂੰ ਵੇਖਿਓ ਇਹਨਾਂ ਨੂੰ ਕਿਸੇ ਨੇ ਵੜਨ ਨਹੀਂ ਦੇਣਾ ਪਿੰਡਾਂ ਦੇ। ਕਿ ਜਿਹੜੀ ਕੈਟਰੀ ਵਾਲ ਸਾਹਿਬ ਕਹਦੇ ਨੇ ਕਿ ਜਿਹੜਾ ਪਿਛਲੀਆਂ ਸਰਕਾਰਾਂ ਦੀ ਬੀਜਨਾ ਜੋ ਨਕਾਤੀਆ ਸਰਕਾਰੀ ਦੀ ਜਿਹੜੀਆਂ ਹੁੰਦੀਆਂ ਨੇ ਉਹ ਤਾਂ 2.5 ਸਾਲ ਤੋਂ ਨੂੰ ਵੀ ਹੋ ਗਏ ਹੁਣ ਕਿਹਦੀ ਦੇਣ। ਕੋਈ ਦੱਸੋ ਤੁਸੀਂ ਪਿਛਲੀ ਸਰਕਾਰ ਦੀ ਗੱਲ। ਉਹ ਅੱਜ ਦੀ ਗੱਲ। ਦੂਸਰਾ ਹਾਲਾਤਾਂ ਨੂੰ ਕਿਵੇਂ ਲਾਇਆ। ਤੁਸੀਂ ਦੇਖਿਆ ਜੀ ਹੁਣ ਕਿਸੇ ਨੂੰ ਗੱਡੀ ਨਹੀਂ ਵੇਚੀ। ਕਿਸੇ ਨੂੰ ਕਾਰ ਮੋਟਰਸਾਈਕਲ ਨਹੀਂ ਵੇਚਿਆ। ਆਪ ਕੋ ਆਪਣੇ ਵਹੀਕਲਾਂ ਤੇ ਆਪਣੇ ਆਪਣੀ ਸਵਾਰੀ ਤੇ ਲੋਕ ਆਪ ਆਏ ਨੇ ਹਜ਼ਾਰਾਂ ਦੀ ਗਿਣਤੀ ਦੇ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਰਾਹੁਲ ਗਾਂਧੀ ਜੀ ਦਾ ਤੇ ਆਪਣੇ ਕਾਂਗਰਸ ਦੇ ਪ੍ਰਧਾਨ ਜੀ ਦਾ ਸਨੇਹ ਹੈ ਜੋ ਸੰਵਿਧਾਨ ਬਚਾਓ ਰੈਲੀ ਇੱਥੇ ਹੋ ਰਹੀ ਹੈ ਬਾਕੀ ਪੂਰੇ ਪੰਜਾਬ ਪੂਰੇ ਹਿੰਦੁਸਤਾਨ ਚ ਸਾਰੇ ਪ੍ਰਧਾਨ ਪ੍ਰਦੇਸ਼ਾਂ ਦੇ ਕਰ ਰਹੇ ਨੇ ਅੱਜ ਵੀ ਮਲੇਰਕੋਟਲੇ ਤੋਂ ਹੁਣ ਇੱਥੇ ਪਹਿਲਾਂ ਮਲੇਰਕੋਟਲੇ ਆ ਹੁਣ ਇੱਥੇ ਆਇਨੀ ਔਰ ਬੈ ਸੰਵਿਧਾਨ ਕੇ ਇਡਾ ਵੱਡਾ ਉਤਸ਼ਾਹ ਮੈਂ ਜ਼ਿੰਦਗੀ ਚ ਕਦੇ ਦੇਖਿਆ ਨਹੀਂ ਔਰ ਲੋਕ ਆਪਣੇ ਆਪ ਚਾਹੀ ਚਾਹੀ ਆਏ ਨੇ ਭੈਣਾ ਭਰਾ ਬਜ਼ੁਰਗ ਬੱਚੇ ਸਾਰੇ ਆਏ ਨੇ ਕਿਉਂਕਿ ਦੇਸ਼ ਦਾ ਸੰਵਿਧਾਨ ਹੈ ਜੋ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮਰਾਓ ਅੰਮਿਤਕਰ ਸਾਹਿਬ ਨੇ ਦੀ ਪ੍ਰਧਾਨਗੀ ਚ ਬਣਾਇਆ ਗਿਆ ਸੀ ਔਰ ਹਿੰਦੁਸਤਾਨ ਦੀ ਜੋ ਸਰਕਾਰ ਆ ਹੁਣ ਬੀਜੇਪੀ ਦੀ ਉਹਦੀ ਨੀਤਿ 'ਚ ਫਰਕ ਆ ਇਸ ਨੂੰ ਤੋੜਨਾ ਚਾਹੁੰਦੇ ਆ ਇਹ ਦੇਖ ਕੇ ਛੇੜਛਾੜ ਕਰਨਾ ਚਾਹੁੰਦੇ ਆ ਜਾਤੀਵਾਦ ਫੈਲਾਉਣਾ ਚਾਹੁੰਦੇ ਆ ਔਰ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਸ ਦਾ ਵਿਰੋਧ ਕਰਨਾ ਹੈ ਕੱਲਾ ਕੱਲਾ ਵਰਕਰ ਅੱਜ ਨਾਪੇ ਦਾ ਪਪਾਪਾ ਰੁਕੇ ਅੱਜ ਇਕੱਠੇ ਹੋਏ ਨੇ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਇਹਦੀ ਰਾਖੀ ਕਰਨ ਲਈ ਅਸੀਂ ਸਾਰੇ ਵਚਨਬੱਧ ਆ ਕਿਉਂਕਿ ਕਾਂਗਰਸ ਪਾਰਟੀ ਦੇਸ਼ ਦੀ ਇੱਕ ਵੱਡੀ ਆਪੋਜੀਸ਼ਨ ਪਾਰਟੀ ਹੈ ਸਾਡਾ ਫਰਜ਼ ਵੀ ਬਣਦਾ ਸੀ ਕਿ ਸਰਕਾਰ ਕੋਈ ਗਲਤ ਕੰਮ ਕਰੇ ਤੇ ਉਹਦਾ ਵਿਰੋਧ ਕਰੀਏ ਕਾਂਗਰਸ ਪਾਰਟੀ ਵੱਲੋਂ ਇਹ ਜਿਹੜਾ ਸਮਾਗਮ ਹੈ ਦੇਸ਼ ਪ੍ਰਤੀ ਰਚਾਇਆ ਜਾ ਰਿਹਾ ਹੈ ਔਰ ਕਿਤੇ ਨਾ ਕਿਤੇ ਪਾਰਟੀ ਦੀ ਲੀਡਰਸ਼ਿਪ ਵੱਲੋਂ ਸਾਡੇ ਫਰਗੇ ਸਾਹਿਬ ਵੱਲੋਂ ਅਤੇ ਐਲੋਪੀ ਰਾਹੁਲ ਗਾਂਧੀ ਜੀ ਵੱਲੋਂ ਮਹਿਸੂਸ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਸਾਡੇ ਸੁਭਿਧਾਨ ਨੂੰ ਖੇਤਚਾਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਇਹਦਾ ਨਤੀਜਾ ਪਿਛਲੀ पार्लियामेंट की इलेक्शन भी देखने कुछ मिले और बकायदा साडे सुप्रीम कोर्ट भी याचिका दायर हुई जी एहसास कि महाराष्ट्र सूबे सरकार बनने तो पहला पंताली लख वोटा नजायज बन तो इस क्योंकि एक जमूरीयत है कर्बानिया तो बाद जमूरीयत पैदा हुई और देश का संविधान बनया और उस संविधान को अकायदा दिहाड़ा मनाने ਔਰ ਯਾਦ ਕਰਦੇ ਹਾਂ ਬਾਬਾ ਸਾਹਿਬ ਅੰਬੇਦਕਰ ਨੇ 26 ਜਨਵਰੀ ਨੂੰ ਬਕਾਇਦਾ ਤਾਂ ਕਿ ਸਾਡਾ ਸੰਵਿਧਾਨ ਨੂੰ ਇਹਦੇ ਤਹਿਤ ਸਾਡੇ ਕਾਨੂੰਨ ਖੈਦਾ ਬਣਿਆ ਹੋਰ ਬਰਕਰਾਰ ਰਹੇ। ਔਰ ਉਹਦੇ ਬਚਾਉਣ ਦੇ ਇਹ ਯਤਨ ਕੀਤਾ ਜਾ ਰਿਹਾ ਕਿ ਦੇਸ਼ ਦੇ ਪ੍ਰਤੀਕਿਤ ਸੰਵਿਧਾਨ ਨੂੰ ਕਿਸ ਨਾ ਪਹੁੰਚੇ। ਔਰ ਜਿਹੜੀ ਸ਼ਹਾਗਤਾ ਸਾਡੇ ਸ਼ਹੀਦਾਂ ਨੇ ਦੇ ਕੇ ਦੇਸ਼ ਦੀ ਆਜ਼ਾਦੀ ਚ ਆਪਣਾ ਹਿੱਸਾ ਪਾਇਆ। ਉਹ ਸ਼ਹਾਗਤਾ ਨਜ਼ਰ ਅੰਦਾਜ਼ ਨਾ ਹੋਵੇ। ਚਿੰਨੀ ਚੌਂਕਾ ਲਾਹਣਾ ਕਿਸ ਤਰ੍ਹਾਂ ਕਰੀਏ ਜਿਵੇਂ ਅਮਰੀਕਾ ਅੱਜ ਹੀ ਸੋਸ਼ਲ ਮੀਡੀਆ ਤੇ ਪ੍ਰੈਸ ਤੋਂ ਬਕਾਇਦਾ ਦੇਖਣ ਨੂੰ ਮਿਲਿਆ ਸੀ ਕਿ ਜਮਨੀ ਚੋਣ ਜਿਹੜੀ ਹੈ 19 ਤਰੀਕ ਨੂੰ ਲੁਧਿਆਣੇ ਦੇ ਕੀਤੀ ਗਈ। ਸਰਕਾਰ ਆਪਣਾ ਜੋਰ ਲਾਉਗੀ ਸੁਪਨਾ ਲਾ ਮੰਗ ਕੇ ਡੈਮੋਟ ਪਾਤਰੀ ਪ੍ਰਿੰਸਪਰ ਤੋਂ ਪੁੱਛਿਆ ਵੀ ਅਸੀਂ ਵਿਕਾਸ ਦੇ ਪੱਧਰ ਤੇ ਜਿਹੜਾ ਹੈਗਾ ਕੰਮ ਆ ਰਵਾਂਗੇ ਕਿਉਂਕਿ ਜਿਹੜੇ ਲੋਕਾਂ ਦਾ ਜਿਹੜਾ ਹੈਗਾ ਉਹ ਆਪ ਪਛਾਣ ਲੋਕ ਕਾਫੀ ਸਿਆਣੇ ਹਨ। ਮੇਰਾ ਕਹਿਲ ਬਤੇਰਾ ਪੰਜਾਬ ਨੇ ਪੰਜਾਬ ਦੇ ਲੋਕ ਗੁੰਮਰਾ ਹੋ ਕੇ ਬੜੀ ਭਾਰੀ ਬਾਹੁਮਤ ਦੇਖ ਕੇ ਗਲਤੀ ਅਹਿਸਾਸ ਕਰ ਰਹੇ ਹਨ। ਔਰ ਅੱਜ ਜੋ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਕਿ ਮਾਨਯੋਗ ਮੁੱਖ ਮੰਤਰੀ ਸਾਬਤ ਤੇ ਆਏ ਸੀ। ਦਿੱਲੀ ਦੇ ਵੀ ਮਾਨਯੋਗ ਮੁੱਖ ਮੰਤਰੀ ਸਾਬਤ ਤੇ ਪਹੁੰਚੇ ਸਨ ਜਿਹੜੇ ਆਪਣੇ Hindu ਧਰਮ ਦੀ ਨਮਾਇੰਗੀ ਵੀ ਕਰਦੇ ਹਨ ਅਗਰਵਾਲ ਅਬਾ ਦੇ ਸਮਾਗਮ ਦਾ ਉਦਘਾਟਨ ਵੀ ਕਰਕੇ ਗਏ ਉਹ ਪੱਤਰ ਨਹੀਂ ਪੱਤਰ ਵੀ ਹਿੰਦੀ ਚ ਰਚਾਇਆ ਗਿਆ ਔਰ ਐਸਟੋਮੈਂਟ ਭਾਗੀ ਗੱਲ ਹੋਣੀ ਸਕਦੀ ਕਿਸੇ ਨਾ ਨਾਪੇ ਆ ਕੇ ਸਾਡੇ ਦੋ ਦੋ ਮੁੱਖ ਮੰਤਰੀਆਂ ਤੇ ਤੇ ਤੁਹਾਨੂੰ ਕੋਈ ਬੁਕਾਇਦਾ ਗ੍ਰਾਂਟ ਵੀ ਨਾ ਦੇ ਕੇ ਜਾਣੇ ਸਾਡੇ ਨਾਪੇ ਦੇ ਪਿਆਰ ਸੇ ਪਹਿਲੀ ਵਾਰਇ ਕਰ ਦੋ ਜਾਂ ਟੈਕਨੀਕਲ ਤੌਰ ਤੇ ਕੀ ਕੋਈ ਵੀ ਦਿਲਾਂ ਤੇ ਹੋ ਜਿਹਦਾ ਮਤਲਬ ਕਿ ਕਿਸੇ ਪਰਮਾ ਦੇ ਕਿਸੇ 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 ਸਰਕਾਰੀ ਗੱਡੀਆਂ ਤੇ ਨਿਸ਼ਾਨ ਲੱਗਦਾ ਤੇ ਮਤਲਬ ਨੂੰ ਕਿਉਂ ਨਹੀਂ ਮੈਂ ਤਾਂ ਹੈਰਾਨ ਐ ਕਿ ਦਿੱਲੀ ਵਾਲੇ ਆ ਕੇ ਆਪਣਾ ਪੰਜਾਬ 'ਚ ਹੁਕਮ ਚਲਾਣ ਲੱਗ ਪੁਣ ਐਸਟੋਮੈਂਟ ਭਾਗੀ ਦਾ ਸਾਡੇ ਪੰਜਾਬ ਦੇ ਦੀ ਹੋ ਚੁਗੀ ਤੁਸੀਂ ਆਪ ਜਾਣੇ ਨੌਕਸਾ ਦੇ ਪੰਜਾਬ ਚ ਕੱਢਣ ਲੱਗੇ ਆਣਗੇ ਔਰ ਦਿੱਲੀ ਛੱਡ ਕੇ ਜਿਹੜੇ ਲੋਕਾਂ ਨੇ ਦਿੱਲੀ ਦੀ ਨਮਾਇੰਤ ਦਿੱਤੀ ਦਿੱਲੀ ਤੋਂ ਭਜਾਤੇ ਹੁਣ ਪੰਜਾਬ ਦੀ ਹਕੂਮਤ ਭਰਦੇ ਸੋ ਆਣ ਵਾਲਾ ਸਮਾਂ طے ਕਰ ਦੂ ਹਾਂ ਕਿ ਲੋਕਾਂ ਨੇ ਕੀ ਫਤਵਾ